ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ। ਮਹਾਰਾਜ ਦੀ ਕਿਰਪਾ ਨਾਲ ਝੋਨੇ ਦੀ ਫਸਲ ਬਹੁਤ ਵਧੀਆ ਹੋਈ ਆ ਤੇ ਜਿਹੜੀ ਆਖਰੀ ਸਪਰੇਅ ਹੁੰਦੀ ਆ, ਸੀਡ ਬਲਾਈਟ, ਫੰਗੀਸਾਈਡ ਤੇ ਤੇਲਾ ਵਗੈਰਾ ਹੋਰ, ਮਤਲਬ ਜੋ ਵੀ ਕੁਛ ਟਿੱਡਾ, ਇਹਦੀ ਸਪਰੇਅ ਕਰਨ ਡਏ ਆ। ਝੋਨਾ ਆਹ ਵੇਖੋ ਨਿੱਸਰ ਨਿਸਰਨ ਲੱਗ ਪਿਆ ਵਾ। ਆਹ ਵੇਖੋ ਜੀ, ਬਰਸਾਤਾਂ ਹੋਈਆਂ ਵਾ ਬਹੁਤ ਜ਼ਿਆਦੀਆਂ ਤੇ ਫਸਲ ਤੇ ਚਲੋ ਝੋਨੇ ਦੀ ਵਧੀਆ ਵਾ, ਪਰ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਆ ਗਿਆ ਵਾ ਉਹਨਾਂ ਵਿਚਾਰਿਆਂ ਦਾ ਬੜਾ ਬੁਰਾ ਹਾਲ ਆ। ਮਹਾਰਾਜ ਦਇਆ ਕਿਰਪਾ ਕਰੇ ਹਰ ਕਿਸੇ ਤੇ। ਇਸੇ ਫਸਲ ਤੋਂ ਆਸ ਹੁੰਦੀ ਆ ਹਰ ਮਤਲਬ ਜ਼ਿਮੀਂਦਾਰ ਨੂੰ, ਹਰ ਭਰਾ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ। ਤੇ ਬਾਕੀ ਆ ਦੂਜੇ ਇੰਜਣ ਵਾਲੇ ਪੰਪ ਨਾਲ ਸਪਰੇਅ ਮੁੰਡੇ ਕਰਨ ਡਏ ਆ, ਪਿੰਡ ਦੇ ਮੁੰਡੇ ਸਾਡੇ। ਦੂਰ ਦੁਰਾਡੇ ਤੱਕ ਵੇਖੋ। ਉਹ ਜੀਟੀ ਰੋਡ ਆ, ਹਾਈਵੇ। ਝੋਨਾ ਬਰਸਾਤਾਂ ਜ਼ਿਆਦਾ ਹੋਣ ਦੇ ਕਰਕੇ ਕਾਫੀ ਵੱਧ ਗਿਆ ਵਾ। ਦੇਖਦੇ ਤੁਹਾਨੂੰ ਸਪਰੇਅ ਵਾਲੇ ਮੁੰਡੇ ਕਾਫੀ ਝੋਨਿਆਂ ਦੇ ਵਿੱਚ ਥਾਂ ਨੀਵੇਂ ਹੋਏ ਆ। ਝੋਨਾ ਕੱਦ ਵਾਹਵਾ ਕੀਤਾ ਝੋਨੇ ਨੇ। ਆ ਬਾਕੀ ਸਾਡੀ ਸਬਜ਼ੀ ਆ, ਇੱਕ ਵੱਟ ਤੇ ਮੂਲੀਆਂ ਲਾਈਆਂ ਜੀ ਗਰਮੀਆਂ ਵਾਲੀਆਂ, ਤੇ ਆਹ ਗੋਭੀ ਦੇ ਬੂਟੇ ਲਾਤੇ ਦੋ ਖੇੜਾ। ਆਹ ਘੀਆ ਤੋਰੀ ਆ, ਕਾਫੀ ਲੱਥਦੀ ਆ ਖਾਣ ਪੀਣ ਜੋਗੀ। ਇਹ ਜੀ ਬਿਨਾਂ ਰੇਹ ਸਪਰੇਅ ਤੋਂ ਆ ਸਾਰੀ। ਆਹ ਵੇਖੋ, ਬਹੁਤ ਫੁੱਲ ਆਇਆ ਘੀਆ ਤੋਰੀ ਦੇ। ਆਹ ਹਲਦੀ ਦੇ ਬੂਟੇ ਆ।
ਮਿਰਚ ਬਹੁਤ ਲੱਗੀ ਇਸ ਵਾਰ, ਨਾਲ ਆ ਵੇਖੋ ਲਾਲ ਵੀ ਹੋਣ ਡਈ ਆ। ਆਹ ਵੇਖੋ, ਆਹ ਵੇਖੋ, ਕਾਫੀ ਲਾਲ ਮਿਰਚ ਬਣ ਗਈ, ਪੱਕਦੀਆਂ ਜਾਂਦੀਆਂ ਵਾ ਮਿਰਚ। ਆਹ ਵੇਖੋ, ਬਹੁਤ ਲੰਬਾਈ ਮਿਰਚ ਦੀ, ਵੈਰਾਈਟੀ ਬਹੁਤ ਵਧੀਆ ਮਿਰਚ ਦੀ। ਦਸ ਬੂਟੇ ਲਾਏ ਸੀ ਖਾਣ ਪੀਣ ਲਈ ਤੇ ਆ ਵਾਹਿਗੁਰੂ ਦੀ ਕਿਰਪਾ ਨਾਲ ਹਲਦੀ ਵੀ ਵਧੀਆ ਹੋ ਗਈ ਆ ਤੇ ਕਰੇਲੇ ਆਪਣੇ ਖਾਣ ਲਈ ਬਹੁਤ ਲੱਥਦੇ ਆ। ਉਹ ਪਰਲੀ ਸਾਈਡ ਤੇ ਅਰਬੀ ਵੀ ਬਹੁਤ ਹੋਈ ਆ, ਅਰਬੀ ਅਜੇ ਪੁੱਟੀ ਨਹੀਂ ਆ। ਕੱਲ੍ਹ ਵੀ ਕਰੇਲੇ ਲੱਥੇ ਸੀ, ਆ ਫੇਰ ਛੋਟੇ ਛੋਟੇ ਆ ਵੇਖੋ ਲੱਗੇ ਆ, ਕਾਫੀ ਲੱਗੇ ਆ ਵਿੱਚ ਵਿੱਚ। ਇੱਕ ਘੀਆ ਤੋਰੀ ਉਹ ਵੇਖੋ ਟਾਹਲੀ ਦੇ ਉੱਪਰ ਚੜ੍ਹ ਗਈ ਆ, ਉੱਪਰੋਂ ਲਾਹੁਣੀਆਂ ਬਹੁਤ ਔਖੀਆਂ। ਉਹ ਵੇਖੋ ਕਿੰਨੀ ਘੀਆ ਤੋਰੀ ਉੱਪਰ ਲੱਗੀ ਆ, ਪਰ ਉਹ ਉਚਾਈ ਦੇ ਉੱਤੇ ਆ, ਨਹੀਂ ਟੁੱਟਦੀਆਂ ਨਹੀਂ, ਬਹੁਤ ਉਚਾਈ ਆ। ਉਹ ਵੇਖੋ, ਅੰਬ ਤੇ ਵੀ ਚੜ੍ਹੀਆਂ ਸੀ, ਪਰ ਅੰਬ ਤੋਂ ਥੋੜ੍ਹੀ ਥੋੜ੍ਹੀਆਂ ਲਾਹ ਦਿੱਤੀਆਂ ਵਾ ਵੇਲਾਂ, ਕੋਈ ਕੋਈ ਥੋੜ੍ਹੀ ਬਹੁਤ ਹੈਗੀ ਆ। ਆਹ ਸਾਡੇ ਪਿੰਡੋਂ ਮੁੰਡੇ ਆ, ਭਰਾ ਵਾ ਆਪਣੇ। ਕਾਕੂ ਕਰੋ ਮੂੰਹ ਨੂੰ ਮਾੜਾ ਜਿਹਾ ਦੇਵ।
ਹਾਂਜੀ ਹਾਂਜੀ।
ਵਧੀਆ ਹੁੰਦੀ ਆ ਸਪਰੇਅ?
ਹਾਂਜੀ ਹਾਂਜੀ।
ਕਿੱਦਾਂ ਵਾ ਆਪਣੇ ਝੋਨਾ ਸਾਰੇ ਏਰੀਏ 'ਚ ਵਧੀਆ ਵਾ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਅੱਛਾ ਅੱਛਾ।
ਹਾਂਜੀ।
ਹੋਰ ਕੋਈ ਗੱਲਬਾਤ?
ਬਹੁਤ ਵਧੀਆ ਜੀ।
ਇਹ ਜੀ ਸਾਡੇ ਪਿੰਡ ਦੇ ਬੰਦੇ ਆ, ਸਾਡੇ ਭਰਾ ਵਾ ਛੋਟੇ, ਤੇ ਜਦੋਂ ਤੋਂ ਅਸੀਂ ਖੇਤੀ ਕਰਦੇ ਉਦੋਂ ਤੋਂ ਆਪਣੇ ਨਾਲ ਬੜਾ ਹੱਥ ਵਟਾਉਂਦੇ ਆ, ਸਪਰੇਅ ਕਰਾਉਂਦੇ ਆ, ਹੋਰ ਵੀ ਕੰਮਕਾਰ। ਤੇ ਇਹਨਾਂ ਨੇ ਇੰਜਣ ਵਾਲੇ ਪੰਪ ਰੱਖੇ ਆ, ਮਹਾਰਾਜ ਦੀ ਕਿਰਪਾ ਨਾਲ ਆਪਣੀ ਕਿਰਤ ਕਮਾਈ ਕਰਦੇ ਆ ਤੇ ਬਹੁਤ ਵਧੀਆ ਬੰਦੇ ਆ। ਆਹ ਫੁੱਲ ਜਿਹੜੇ ਲਾਏ ਸੀ ਕਾਫੀ ਵੱਡੇ ਹੋ ਗਏ ਆ, ਹੁਣ ਇਹਨਾਂ ਨੂੰ ਫੁੱਲ ਲੱਗਣ ਦੀ ਤਿਆਰੀ ਹੋ ਗਈ ਆ, ਬਸ ਡੋਡੀਆਂ ਨਿਕਲਣ ਹੀ ਵਾਲੀਆਂ। ਐ ਖੱਤੇ ਨੂੰ ਹੋ ਗਈ।
ਨਿੰਬੂ ਦਾ ਬੂਟਾ ਵੀ ਕਾਫੀ ਪਹਿਲਾਂ ਗਰਮੀ ਦਾ ਕਰਕੇ ਘੱਟ ਸੀ, ਹੁਣ ਕਾਫੀ ਪੁੰਗਰਿਆ ਵਾ। ਬਾਕੀ ਅਰਬੀ ਬਹੁਤ ਵਧੀਆ, ਜੇ ਪਟਾਈ ਨਹੀਂ ਕੀਤੀ ਇਹਦੀ, ਪੁੱਟ ਕੇ ਵੇਖਾਂਗੇ ਕਿਸੇ ਦਿਨ। ਹਰ ਬੰਦੇ ਨੂੰ ਥੋੜ੍ਹੀ ਬਹੁਤ ਚੀਜ਼ ਆਪਣੇ ਖਾਣ ਪੀਣ ਜੋਗੀ ਲਾਉਣੀ ਚਾਹੀਦੀ ਆ, ਨਾਲੇ ਫਿਰ ਇਹ ਬਿਨਾਂ ਰੇਹ ਸਪਰੇਅ ਤੋਂ। ਬੰਦਿਆਂ ਸਾਡਿਆਂ ਕਰ ਲਈ ਤਿਆਰੀ, ਟੈਂਕੀਆਂ ਪਾ ਲਈਆਂ ਵਾ। ਇਹ ਮੋਟਰ ਤੇ ਬਸ ਇਹੋ ਹੀ ਲੱਗਣੀ ਆ, ਫਿਰ ਦੂਸਰੀ ਮੋਟਰ ਤੇ ਪੈਲਸ ਵਾਲੀ ਸਾਈਡ ਤੇ ਜਾਵਾਂਗੇ। ਬਾਕੀ ਸਾਰੇ ਵੀਡੀਓ ਵੇਖਣ ਵਾਲੇ ਵੀਰਾਂ, ਭਰਾਵਾਂ, ਭੈਣਾਂ ਨੂੰ ਬੇਨਤੀ ਆ ਕਿ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ, ਕਮੈਂਟ ਵੀ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੋਵੇ ਤੇ ਅਸੀਂ ਦੂਰ ਕਰੀਏ, ਤੇ ਸਬਸਕ੍ਰਾਈਬ ਜ਼ਰੂਰ ਕਰੋ ਸਾਡੇ ਚੈਨਲ ਨੂੰ। ਇੰਨੀ ਕੁ ਬੇਨਤੀ ਹੈ ਸਾਡੀ। ਸਤਿ ਸ੍ਰੀ ਅਕਾਲ।